ਇੱਕ ਘਰ ਦੇ ਦਰਵਾਜ਼ੇ ਤੋੜੇ ਗਏ ਤੇ ਅੰਦਰ ਦੇਖਿਆ ਕਿ 25 ਸਾਲਾ ਕੁੜੀ ਦੀ ਲਾਸ਼ ਲਹੂ ਨਾਲ ਲਿਬੜੀ ਹੋਈ ਜ਼ਮੀਨ ਤੇ ਪਈ ਹੈ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਇਸ ਘਰ ਦੇ ਵਿੱਚ ਕੋਈ ਕਾਂਡ ਵਾਪਰਿਆ, ਉਹਨਾਂ ਵੱਲੋਂ ਪੁਲਿਸ ਨੂੰ ਉਸੇ ਵੇਲੇ ਇਤਲਾਹ ਦੇ ਦਿੱਤੀ ਗਈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਦਰਵਾਜ਼ਾ ਤੋੜ ਕੇ ਘਰ ਦੇ ਅੰਦਰ ਉਹ ਦਾਖਲ ਹੋਏ ਅਤੇ ਉਸ ਤੋਂ ਬਾਅਦ ਇਹ ਪਤਾ ਲੱਗਿਆ ਹੈ ਕਿ ਜੋ ਮ੍ਰਿਤਕ ਕੁੜੀ ਹੈ, 25 ਸਾਲਾ ਉਸ ਦੀ ਉਮਰ ਦੱਸੀ ਜਾ ਰਹੀ ਹੈ ਅਤੇ ਅਨੂ ਉਸ ਦਾ ਨਾਮ ਦੱਸਿਆ ਗਿਆ। ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਨੇ ਜਦੋਂ ਤਫਤੀਸ਼ ਸ਼ੁਰੂ ਕੀਤੀ ਤਾਂ ਇੱਕ ਹੈਰਾਨੀ ਵਾਲੀ ਗੱਲ ਸਾਹਮਣੇ ਆਈ ਹੈ। ਪਹਿਲਾ ਸਵਾਲ ਇਹ ਸੀ ਕਿ ਆਖਰ ਇੱਕ ਘਰ ਦੇ ਵਿੱਚ 25 ਸਾਲਾ ਕੁੜੀ ਦਾ ਕਤਲ ਕੀਤਾ ਕਿਸ ਨੇ, ਲਾਸ਼ ਇੰਨੀ ਬੇਰਹਿਮੀ ਦੇ ਨਾਲ ਮਿਲੀ ਕਿਵੇਂ, ਉਸ ਨੂੰ ਮਾਰਿਆ ਕਿਵੇਂ ਗਿਆ, ਇਹ ਸਭ ਸਵਾਲ ਸੀ। ਪਰ ਇਸ ਸਭ ਦੌਰਾਨ ਪੁਲਿਸ ਨੇ ਸ਼ੁਰੂਆਤੀ ਜਾਂਚ ਵਿੱਚ ਇਹ ਅੰਦਾਜ਼ਾ ਲਗਾ ਲਿਆ ਕਿ ਇਸ 25 ਸਾਲਾ ਕੁੜੀ ਦੀ ਮਾਂ ਦੇ ਕਿਸੇ ਇੱਕ ਨਜ਼ਦੀਕੀ ਬੰਦੇ ਦੇ ਨਾਲ ਹੀ ਨਜਾਇਜ਼ ਸਬੰਧ ਸਨ ਅਤੇ ਉਸੇ ਬੰਦੇ ਦੇ ਉੱਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸਨੇ 25 ਸਾਲਾ ਕੁੜੀ ਦਾ ਕਤਲ ਕਰ ਦਿੱਤਾ ਹੈ। ਇੱਕ 25 ਸਾਲਾ ਕੁੜੀ ਜਦੋਂ ਘਰ ਵਿੱਚ ਇਕੱਲੀ ਸੀ ਤਾਂ ਉਸੇ ਦੌਰਾਨ ਉਹ ਬੰਦਾ ਘਰ ਵਿੱਚ ਆਉਂਦਾ ਹੈ ਅਤੇ ਉਸ ਕੁੜੀ ਦਾ ਕਤਲ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਉਸ ਵਿਅਕਤੀ ਵੱਲੋਂ ਘਰ ਦੇ ਵਿੱਚ ਕਤਲ ਕਰਨ ਤੋਂ ਬਾਅਦ ਘਰ ਦੇ ਵਿੱਚ ਪਰਦੇ ਵੀ ਇਸ ਤਰੀਕੇ ਨਾਲ ਟਿਕਾਏ ਕਿ ਲੋਕਾਂ ਨੂੰ ਬਾਹਰੋਂ ਅੰਦਰ ਕੁਝ ਵੀ ਨਜ਼ਰ ਨਾ ਆਵੇ। ਜਦੋਂ ਲੋਕਾਂ ਨੇ ਕੂਕਾਂ ਦੀ ਆਵਾਜ਼ ਸੁਣੀ ਤਾਂ ਲੋਕਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ। ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ। ਉਹਨਾਂ ਵੱਲੋਂ ਇਲਾਕੇ ਦੇ ਲੋਕਾਂ ਨਾਲ ਮਿਲ ਕੇ ਇਸ ਘਰ ਦਾ ਜਿੰਦਰਾ ਤੋੜਿਆ ਗਿਆ ਅਤੇ ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਅੰਦਰ 25 ਸਾਲਾ ਕੁੜੀ ਦੀ ਲਾਸ਼ ਪਈ ਸੀ। ਪੁਲਿਸ ਨੇ ਉਸ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ 25 ਸਾਲਾ ਕੁੜੀ ਦੀ ਲਾਸ਼ ਮਿਲਣ ਨਾਲ ਕਈ ਸਵਾਲ ਖੜੇ ਹੋਏ ਨੇ। ਹੈਰਾਨੀ ਵੀ ਹੁੰਦੀ ਹੈ ਕਿ ਜੇਕਰ ਮ੍ਰਿਤਕ ਦੀ ਉਮਰ 25 ਸਾਲ ਹੈ ਤਾਂ ਉਸ ਦੀ ਮਾਂ ਦੀ ਉਮਰ ਕਿੰਨੀ ਹੋਵੇਗੀ ਅਤੇ ਉਸੇ ਦੇ ਉੱਤੇ ਇਹ ਕਿਹਾ ਜਾ ਰਿਹਾ ਕਿ ਉਸ ਦੇ ਕਿਸੇ ਵਿਅਕਤੀ ਦੇ ਨਾਲ ਜੋ ਨਜ਼ਦੀਕੀ ਇਲਾਕੇ ਦਾ ਹੀ ਰਹਿਣ ਵਾਲਾ ਹੈ, ਉਸ ਦੇ ਨਾਲ ਨਜਾਇਜ਼ ਸਬੰਧ ਸਨ ਅਤੇ ਉਸੇ ਵਿਅਕਤੀ ਵੱਲੋਂ ਘਰ ਦੇ ਅੰਦਰ ਵੜ ਕੇ ਇਸ 25 ਸਾਲਾ ਕੁੜੀ ਦਾ ਕਤਲ ਕਰ ਦਿੱਤਾ ਗਿਆ। ਇਹ ਘਟਨਾ ਨਾਭਾ ਦੀ ਹੈ, ਨਾਭਾ ਦੀ ਵਿਕਾਸ ਕਲੋਨੀ ਦੀ ਦੱਸੀ ਜਾ ਰਹੀ ਹੈ ਅਤੇ ਮੌਕੇ ਤੇ ਜੋ ਮੌਜੂਦ ਨੇ ਲੋਕ, ਜਿਨ੍ਹਾਂ ਵੱਲੋਂ ਇਸ ਸਾਰੀ ਘਟਨਾ ਦੇ ਵਿੱਚ ਪਹਿਲਾਂ ਪੁਲਿਸ ਨੂੰ ਇਤਲਾਹ ਦਿੱਤੀ, ਉਹਨਾਂ ਦਾ ਬਿਆਨ ਵੀ ਸੁਣਦੇ ਹਾਂ ਅਤੇ ਪੁਲਿਸ ਇਸ ਮਾਮਲੇ 'ਚ ਕੀ ਕਹਿੰਦੀ ਹੈ ਉਹ ਵੀ।
ਤੇ ਇੱਥੇ ਲੜਕੀ ਦਾ ਮਰਡਰ ਹੋਇਆ, ਕੀ ਕਾਰਨ ਕੁਛ ਪਤਾ ਲੱਗਿਆ, ਕੀ ਨਾਮ ਸੀ, ਕਿੰਨੀ ਕੁ ਉਮਰ?
ਇਹ ਅਨੂ ਹੈ ਜੀ ਲੜਕੀ ਦਾ ਨਾਮ, ਡਾਕਟਰ ਆਫ ਸੁਰਜੀਤ ਰਾਮ। ਇਹ 25 ਕੁ ਸਾਲ ਦੀ ਉਮਰ ਸੀਗੀ ਲੜਕੀ ਦੀ ਤੇ ਮਰਡਰ ਦਾ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਇੰਨਾ ਕੁ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀਗਾ ਵੀ ਇਹਦਾ ਮਦਰ ਦਾ ਅਫੇਅਰ ਸੀਗਾ ਉਹਦੇ ਨਾਲ ਤੇ ਉਸ ਕਰਕੇ ਕੋਈ ਰੰਜਿਸ਼ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਸਾਨੂੰ ਰਾਤ ਜੀ 10 ਕੁ ਵਜੇ ਇੰਟੀਮੇਸ਼ਨ ਮਿਲੀ ਸੀਗੀ ਇਹਦੀ ਤੇ ਘਟਨਾ ਇਹ ਜੋ ਆਂਢੀਆਂ ਗੁਆਂਢੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ।
ਮਾਰਿਆ ਕਿਸ ਚੀਜ਼ ਨਾਲ?
ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਕਿਸ ਚੀਜ਼ ਨਾਲ ਮਾਰਿਆ।
ਸੱਟਾਂ ਕਿੱਥੇ ਕਿੱਥੇ ਸੀ?
ਸੱਟਾਂ ਉਹਦੇ ਹੁਣ ਤੱਕ ਫੇਸ ਤੇ ਸੀਗੀਆਂ, ਬਾਕੀ ਹਜੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ।
ਜਦੋਂ ਮਰਡਰ ਹੋਇਆ, ਇਹਦੀ ਜਿਹੜੀ ਮਦਰ ਇੱਥੇ ਸੀ ਜਾਂ ਕਿੱਥੇ ਸੀ?
ਨਹੀਂ, ਮਦਰ ਇੱਥੇ ਘਰੇ ਨਹੀਂ ਸੀਗੀ, ਮਦਰ ਘਰੇ ਨਹੀਂ ਸੀਗੀ। ਉਹ ਪਤਾ ਲੱਗਿਆ ਵੀ 2 ਦਿਨਾਂ ਤੋਂ ਘਰੋਂ ਗਈ ਹੋਈ ਹੈ।
ਜਿਹਨੇ ਮਰਡਰ ਕੀਤਾ ਉਹ ਇੱਕ ਜਣਾ ਜਾਂ ਦੋ ਬੰਦੇ ਨੇ, ਇਹ ਪਤਾ ਲੱਗਿਆ ਕੁਛ?
ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ, ਹਲੇ ਇਹਦਾ ਪਤਾ ਨਹੀਂ ਲੱਗਿਆ।
ਫਰਦਰ ਕੀ ਹੁਣ ਕਾਰਵਾਈ ਹੋਈ?
ਫਰਦਰ ਜੀ ਪਰਚਾ ਦੇ ਕੇ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ ਅਗਲੀ ਨੈਕਸਟ।
ਜਾਣਕਾਰੀ ਮੁਤਾਬਕ ਇਸ ਮਾਮਲੇ ਦੇ ਵਿੱਚ ਔਰਤ ਅਣਜਾਣ ਬਣੀ ਹੋਈ ਸੀ, ਪਰ ਪੁਲਿਸ ਨੂੰ ਇਹ ਸਾਰਾ ਸ਼ੱਕ ਹੈ ਕਿ ਇਸ ਔਰਤ ਨੂੰ ਸਭ ਕੁਝ ਪਤਾ ਸੀ ਉਸ ਦੀ ਕੁੜੀ ਦੇ ਕਤਲ ਬਾਰੇ, ਉਹ ਇਸ ਕਤਲ ਦੇ ਵਿੱਚ ਸ਼ਾਮਲ ਹੈ, ਕਿਉਂਕਿ ਪਹਿਲਾਂ ਜਦੋਂ ਕਤਲ ਹੋਣਾ ਸੀ ਉਸ ਤੋਂ ਇੱਕ ਰਾਤ ਪਹਿਲਾਂ ਇਹ ਆਪਣੀ ਦੂਜੀ ਕੁੜੀ ਕੋਲ ਚਲੇ ਜਾਂਦੀ ਹੈ ਅਤੇ ਕਤਲ ਜਦੋਂ ਰਾਤ ਨੂੰ ਹੋ ਜਾਂਦਾ ਹੈ ਤਾਂ ਉਸ ਦੀ ਅਗਲੀ ਸਵੇਰ ਇਹ ਔਰਤ ਵਾਪਸ ਆਪਣੇ ਘਰ ਆਉਂਦੀ ਹੈ ਤੇ ਗੁਆਂਢੀਆਂ ਦੇ ਘਰ ਜਾ ਕੇ ਬੈਠ ਜਾਂਦੀ ਹੈ, ਆਪਣੇ ਘਰ ਵੀ ਨਹੀਂ ਜਾਂਦੀ। ਇਸ ਸਭ ਨੂੰ ਲੈ ਕੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਸ਼ਿਕੰਜਾ ਕੱਸਿਆ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਨਾਮ ਅੰਕਲ?
ਮੇਰਾ ਨਾਮ ਭਾਲਿੰਦਰ ਸਿੰਘ ਹੈ ਜੀ।
ਹੁਣ ਜੀ, ਜਿਹੜਾ ਤੁਹਾਡਾ ਘਰ ਬਿਲਕੁਲ ਸਾਹਮਣੇ ਆ, ਮਰਡਰ ਹੋਇਆ, ਕੀ ਹੋਇਆ?
ਹਾਂਜੀ। ਇਹਦੀ ਰਾਤ ਲਗਭਗ 7 ਕੁ ਵਜੇ ਸਾਨੂੰ ਇੱਧਰੋਂ ਆਵਾਜ਼ ਆਈ, ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ, ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ, ਆਵਾਜ਼ਾਂ ਬੰਦ ਹੋ ਗਈਆਂ, ਫਿਰ ਕੋਈ ਆਵਾਜ਼ ਨਹੀਂ ਆਈ। ਅਸੀਂ ਇਹ ਲੋਕ ਉੱਧਰੋਂ ਵੀ ਕੀਤਾ ਹੋਇਆ ਇਹਨਾਂ ਨੇ, ਉੱਧਰ ਨੂੰ ਹੀ ਉਹ ਐਂਟਰ ਹੋਇਆ ਹੋਇਆ, ਦੂਜੇ ਗੇਟ ਵਿੱਚੋਂ ਐਂਟਰ ਹੋਇਆ ਇਹ।
ਕੌਣ?
ਇਹ ਕੋਈ ਮੁੰਡਾ ਜੀ 40 ਨੰਬਰ ਫਾਟਕ 'ਤੇ ਰਹਿੰਦਾ, ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ।
ਠੀਕ ਹੈ।
ਬਸ ਫਿਰ ਮੈਂ ਵਾਪਸ ਹੋ ਗਿਆ, ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ, ਛੱਡੋ ਪਰਾਂ, ਤੁਸੀਂ ਕਾਹਨੂੰ ਪੰਗਾ 'ਚ ਪੈਣਾ। ਉਸ ਤੋਂ ਬਾਅਦ ਅਸੀਂ ਘਰੇ ਬਹਿ ਗਏ। ਫਿਰ ਮੈਨੂੰ 9 ਕੁ ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਬੁਝੀਆਂ ਨੇ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ। ਫਿਰ ਸਾਨੂੰ ਸ਼ੱਕ ਪੈ ਗਿਆ। ਫਿਰ ਅਸੀਂ ਆਲੇ ਦੁਆਲੇ ਦੇ ਬੰਦੇ ਇਕੱਠੇ ਕੀਤੇ, ਮੈਂ ਇਹਨਾਂ ਕੋਲ ਗਿਆ, ਵਿਸਾਖੀ ਜੀ ਕੋਲ। ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲੇ ਘਰੇ, ਨਹੀਂ ਬੋਲਿਆ। ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ, ਫੋਨ ਲਾਇਆ ਤਾਂ ਫੋਨ 'ਚ ਕਿੱਥੋਂ ਚੱਕੇ, ਫੋਨ ਤਾਂ ਸ਼ਾਇਦ ਉਹ ਚੱਕ ਕੇ ਲੈ ਗਿਆ। ਮਿਲਣ ਤੋਂ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਦੇਖਿਆ, ਨਹੀਂ ਮਿਲਿਆ ਜੀ ਉਹਨੂੰ। ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ, ਚੌਂਕੀ ਫੋਨ ਲਾ ਕੇ ਫਿਰ ਚੌਂਕੀ ਵਾਲੇ ਆ ਗਏ, ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹੇ, ਉਹਨਾਂ ਨੇ ਗੇਟ ਗੂਟ ਖੋਲ੍ਹ ਕੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਉਹ ਮਰਡਰ ਹੋਇਆ ਹੋਇਆ ਸੀ।
ਜਿਹੜੇ ਮੈਂ
ਮੈਂ ਕੱਲ੍ਹ ਪੁਲਿਸ ਵਾਲੇ ਅੰਦਰ ਵੜੇ ਸੀ, ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਤੁਸੀਂ ਅੰਦਰ ਨਾ ਆਓ। ਅਸੀਂ ਵੀ ਡਰਦੇ ਸੀਗੇ ਵੀ ਕਿਉਂ ਕੋਈ। ਫਿਰ ਪੁਲਿਸ ਵਾਲਿਆਂ ਨੇ ਅੰਦਰ ਜਾ ਕੇ ਫਿਰ ਆਹ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਵੜੇ, ਉਹ ਇੱਧਰ ਵੀ ਡਬਲ ਆਇਆ ਸੀ। ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਢੱਕ ਕੇ ਗਿਆ ਸੀਗਾ ਸਾਰਾ ਕੁਛ।
ਜਿਹਨੇ ਮਰਡਰ ਕੀਤਾ ਹੈ, ਉਹਨੇ ਇੱਧਰੋਂ ਸਾਰੇ ਪਰਦੇ ਲਾਏ ਤੇ ਵੀ ਤਾਂ ਕਿ ਅਗਲਾ ਬਾਹਰ ਵੀ ਨਾ ਦੇਖ ਲਏ।
ਸਾਰੀ ਖੂਨ ਨਾਲ ਲੱਥਪੱਥ ਸੀ?
ਖੂਨ ਨਾਲ ਲੱਥਪੱਥ ਜੀ, ਬੁਰਾ ਹਾਲ ਕੀਤਾ, ਚਿਹਰਾ ਤਾਂ ਪਹਿਚਾਣੋਂ ਨਹੀਂ ਆ ਰਿਹਾ ਉਹਦਾ।
ਇਹ ਕੁੜੀ ਦਾ ਨਾਮ ਕੀ ਹੈ, ਕਿੰਨੇ ਕੁ ਸਾਲ ਦੀ ਹੈ?
ਅੰਨੂ। ਅੰਨੂ ਜੀ, ਇਹ ਲਗਭਗ 30 32 ਸਾਲ ਦੀ ਹੋਈ।
ਅੱਛਾ ਜੀ, ਕਾਰਨ ਕੀ ਮੰਨਦੇ ਹੋ ਤੁਸੀਂ ਇਹਦੇ ਪਿੱਛੇ ਕੋਈ?
ਹਾਂਜੀ। ਕਾਰਨ ਤਾਂ ਇਹਨਾਂ ਦੇ ਨਾ ਘਰ ਦਾ ਸੌਦਾ ਸੁੱਦਾ ਚੱਲ ਰਿਹਾ ਸੀ, ਕੁੜੀ ਵੇਚਣ ਨਹੀਂ ਦੇ ਰਹੀ ਸੀ ਵੀ ਮੈਂ ਨਹੀਂ ਵੇਚਣ ਦੇਣਾ, ਮੈਂ ਕਿੱਥੇ ਜਾਊਂ।
ਹੂੰ।
ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ ਚਾਰ ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਤੇ ਕੁੜੀ ਕਹਿੰਦੀ ਕਿ ਮੈਂ ਵੇਚਣ ਨਹੀਂ ਦੇਣਾ, ਮਾਂ ਵੇਚਣ ਦੇ ਚੱਕਰ 'ਚ ਸੀ।
ਪਤੀ ਹੈ ਨਹੀਂ ਮਤਲਬ ਇਹਦਾ?
ਨਾ।
ਡੈਥ ਹੋਈ?
ਹਾਂਜੀ, ਡੈਥ ਹੋ ਗਈ ਸੀ, ਪਹਿਲਾਂ ਹੀ ਡੈਥ ਹੋ ਗਈ ਸੀ। ਮਾਂ ਵੇਚਣ ਦੇ ਚੱਕਰ 'ਚ ਸੀ, ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ, ਬਸ ਆਹ ਚੱਕਰ।
ਤੇ ਜਿਹੜੀ ਲੜਕੀ ਦੀ ਮਰਡਰ ਹੋਇਆ, ਉਹ ਕੀ ਕੰਮ?
ਇਹ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀਗੀ ਪ੍ਰਾਈਵੇਟ ਜੌਬ।
ਤੇ ਮਦਰ ਕੀ ਕੰਮ ਕਰਦੀ ਸੀ?
ਮਤਲਬ ਘਰੇ ਹੀ ਹੈ। ਘਰ ਦੇ ਸਾਹਮਣੇ ਮਰਡਰ ਹੋ ਜੇ, ਨੀਂਦ ਹੀ ਨਹੀਂ ਆਈ ਰਾਤ। ਉਹ ਡੱਬੀ ਅੰਦਰ ਮਿਰਚਾਂ ਵਾਲੀ ਡੁੱਲੀ ਹੋਈ ਹੈ, ਉਹ ਤੋਂ ਸਾਨੂੰ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਿਰਚ, ਬਾਕੀ ਤਾਂ ਹੁਣ ਉਹ ਪੋਸਟਮਾਰਟਮ 'ਚ ਪਤਾ ਲੱਗੂ ਵੀ ਅੱਖਾਂ 'ਚ ਮਿਰਚਾਂ ਪਈਆਂ ਨਹੀਂ ਪਈਆਂ। ਮਿਰਚਾਂ ਵਾਲੀ ਡੱਬੀ ਡੁੱਲੀ ਹੋਈ, ਇੱਕ ਉਹ ਘੋਟਣਾ ਚਟਣੀ ਰਗੜਨ ਵਾਲਾ ਉਹ ਟੁੱਟਿਆ ਹੋਇਆ, ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸੱਚ, ਤਾਂ ਹੀ ਉਹਦੀ ਆਵਾਜ਼ ਨਹੀਂ ਆਈ ਫਿਰ। ਔਰ ਫਿਰ ਮਾਰੀ ਉਹਨੇ ਇਸ ਕਮਰੇ 'ਚ, ਇੱਥੋਂ ਖਿੱਚ ਕੇ ਲੈ ਕੇ ਗਏ, ਖੂਨ ਦੇ ਐਂ ਪੂਰੇ ਧੱਬੇ ਬਣੇ ਨੇ। ਖਿੱਚ ਕੇ ਲਿਜਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ, ਉਹਦੇ ਵਿੱਚ ਲੈ ਕੇ ਗਿਆ, ਉੱਥੋਂ ਆਵਾਜ਼ ਨਹੀਂ ਆਉਂਦੀ ਫਿਰ। ਉਦੋਂ ਬਾਅਦ ਤਾਂ ਫਿਰ ਆਵਾਜ਼ ਵੀ ਨਹੀਂ ਆਈ ਕੁਛ ਵੀ, ਕਿਉਂਕਿ ਉਹ ਕਮਰਾ ਨਾ ਇੰਨਾ ਨੀਵਾਂ, 4-5 ਫੁੱਟ ਨੀਵਾਂ, ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੁੱਟੀ ਤੇ ਕਿੱਥੋਂ ਆਵਾਜ਼ ਆਉਣੀ ਸੀਗੀ ਫਿਰ? ਤਾਂ ਉਹਨੇ ਸ਼ਾਇਦ ਉੱਥੋਂ ਹੀ ਮਾਰ ਮੁਰ ਕੇ ਉਦੋਂ ਬਾਅਦ ਫਿਰ ਉੱਧਰਲਾ ਲੋਕ ਲਾ ਕੇ ਗਿਆ, ਜਿੰਦਾ ਲਾ ਕੇ ਗਿਆ। ਉਹ ਤੋਂ ਸ਼ੱਕ ਹੁੰਦਾ ਹੈ ਵੀ ਜਦੋਂ ਚਾਬੀ ਉਹਦੇ ਕੋਲ ਹੈ, ਉਹ ਚਾਬੀ ਉਹਦੇ ਕੋਲ ਕਿੱਥੋਂ ਆਈ ਇਹਨਾਂ ਦੇ ਘਰ, ਹੈ ਨਾ ਜੀ? ਉਹ ਬੰਦਾ ਇਹਨਾਂ ਦਾ ਗੈਂਗਸਟਰ।
ਮੇਰਾ ਨਾਂ ਅਰੁਣਾ। ਕੱਲਾ ਹੀ ਅਰੁਣਾ, ਕੁਛ ਹੀ ਨਹੀਂ ਹੋਇਆ।
ਕੀ ਹੋਇਆ ਸੀ?
ਉਹ ਵੀ ਕੰਪਿਊਟਰ ਤੇ ਲੱਗੀ ਹੋਈ ਹੈ ਕੁੜੀ, ਸਵੇਰੇ 10 ਵਜੇ ਹੋ ਜਾਂਦੇ ਆ, ਮੈਂ 9 ਵਜੇ ਵਗ ਜਾਂਦੀ ਹਾਂ।
ਅੱਛਾ।
ਤੁਸੀਂ ਕੀ ਕੰਮ ਕਰਦੇ?
ਮੈਂ ਉਹ ਡਿਸਪੋਜ਼ਲ ਦੇ ਵਿੱਚ ਦੇ ਜਿਹੜੇ ਜਨਮ ਦਿਨ ਤੇ ਉਹਦੇ ਗੁਪਤਾ ਜੀ ਦੇ ਲੱਗੀ ਹੋਈ ਹੈ।
ਅੱਛਾ। ਅੱਛਾ, ਫਿਰ ਤੁਸੀਂ ਕਿੰਨੇ ਵਜੇ ਆਏ ਇੱਥੇ, ਤੁਹਾਨੂੰ ਕਦੋਂ ਪਤਾ ਲੱਗਾ?
25 ਰੁਪਏ ਘੰਟੇ ਤੇ। ਮੈਂ ਤਾਂ 5 ਵਜੇ ਉਧਰ ਕੁੜੀ ਕੰਨੀ ਵਗ ਗਈ, ਲੋਰਾ ਰਹਿੰਦੀ ਹੁਸ਼ਿਆਰਪੁਰ ਤੋਂ ਆਈ ਹੋਈ ਹੈ।
ਅੱਛਾ। ਅੱਛਾ।
ਦੋ ਮੁੰਡੇ ਆ ਉਹਦੇ ਕੋਲ।
ਅੱਛਾ।
ਹਾਏ, ਫਿਰ ਮੈਂ ਹੁਣ ਮੈਂ ਕਿਹਾ 8 ਵੱਜ ਗਏ, ਮੈਂ ਜਾਵਾਂ, ਮੈਂ 9 ਵਜੇ ਜਾਣਾ ਹੋਊ। ਮੈਂ ਸਰਫ ਲਿਆ ਤਾਂ ਮੇਰੇ ਹੱਥ 'ਚ ਹੈ ਸਰਫ।
ਹਾਂ।
ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ, ਮੈਂ ਰਸ ਖਾ ਕੇ ਚਲੀ ਜਾਊਂਗੀ, ਕੱਪੜੇ ਧੋ ਜਾਊਂਗੀ, ਨਾਲੇ ਨਹਾ ਲੂੰਗੀ।
ਕੱਲ ਕੀ ਗੱਲ ਹੋਈ ਹੈ?
ਇਹ ਕੁਛ ਹੀ ਨਹੀਂ, ਕਹਿੰਦੀ ਮੰਮੀ ਤੁਸੀਂ ਵਗ ਜਿਓ, ਕਹਿੰਦੀ ਮੈਂ ਤਾਂ ਚਾਬੀ, ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਅਲੱਗ ਅਲੱਗ ਹੈ।
ਹੂੰ।
ਹੈਂ, ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ, ਉਹ ਅਸੀਂ ਚਾਬੀ ਇੱਟ ਥੱਲੇ ਰੱਖ ਜਾਂਦੇ ਹੁੰਦੇ ਸੀ। ਫਿਰ ਕਹਿੰਦੀ ਨਹੀਂ ਮੰਮੀ, ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ, ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾ ਲੈ ਜਾਏ ਚਾਬੀ।
ਤੁਸੀਂ ਕੀ ਆ ਕੇ ਦੇਖਿਆ ਤੁਸੀਂ?
ਮੈਂ ਬੇਟਾ ਹੁਣ ਆਈ ਹਾਂ, ਮੈਂ ਹੁਣ ਆਈ।
ਅੱਛਾ, ਤੁਸੀਂ ਹੁਣ
ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ, ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ?
ਨਾ, ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ, ਨਾ ਸਾਨੂੰ ਕਿਸੇ ਨਾਲ ਸ਼ੱਕ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਸੀ।
ਰਾਤ ਹੈ ਨਹੀਂ ਸੀ ਜਦੋਂ ਹੋਇਆ ਵਾਕਿਆ?
ਨਾ, ਮੈਂ ਹੈ ਨਹੀਂ ਸੀ ਬੇਟਾ, ਨਹੀਂ ਤਾਂ ਅਸੀਂ ਤਾਂ ਇਕੱਠੇ ਹੀ ਸੌਂਦੇ ਹਾਂ। ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋਵੇਂ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ। ਕਿਉਂ ਮੈਂ ਇੰਨੇ ਦੁੱਖ ਕੱਟਦੀ ਹਾਂ? ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ BRC ਬੱਸ ਨਾਲ ਐਕਸੀਡੈਂਟ ਹੋ ਕੇ 22 ਚ ਮਰ ਗਿਆ। ਉਦੋਂ ਉਹਦੀ 5 ਦਿਨਾਂ ਦੀ ਕੁੜੀ ਸੀ।
ਚਲੋ
ਕੀ ਪੁੱਛਣਾ ਪੁੱਤ, ਅਸੀਂ ਤਾਂ ਇੰਨੇ ਦੁਖੀ ਹਾਂ, ਅਸੀਂ ਪਹਿਲਾਂ ਵਾਲੀ ਵੀ ਨਹੀਂ ਅਸੀਂ ਮੌਤ ਨੂੰ ਭੁੱਲ ਸਕੇ, ਇਹਨੂੰ ਕਿਵੇਂ ਭੁੱਲੂੰਗੀ ਮੈਂ?
ਠੀਕ ਹੈ ਮਾਤਾ, ਠੀਕ ਹੈ।
ਇੱਕ ਘਰ ਦੇ ਦਰਵਾਜ਼ੇ ਤੋੜੇ ਗਏ ਤੇ ਅੰਦਰ ਦੇਖਿਆ ਕਿ 25 ਸਾਲਾਂ ਕੁੜੀ ਦੀ ਲਾਸ਼ ਲਹੂ ਨਾਲ ਲਿਬੜੀ ਹੋਈ ਜ਼ਮੀਨ ਤੇ ਪਈ ਹੈ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਇਸ ਘਰ ਦੇ ਵਿੱਚ ਕੋਈ ਕਾਂਡ ਵਾਪਰਿਆ, ਉਹਨਾਂ ਵੱਲੋਂ ਪੁਲਿਸ ਨੂੰ ਉਸੇ ਵੇਲੇ ਇਤਲਾਹ ਦੇ ਦਿੱਤੀ ਗਈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਦਰਵਾਜ਼ਾ ਤੋੜ ਕੇ ਘਰ ਦੇ ਅੰਦਰ ਉਹ ਦਾਖਲ ਹੋਏ ਅਤੇ ਉਸ ਤੋਂ ਬਾਅਦ ਇਹ ਪਤਾ ਲੱਗਿਆ ਹੈ ਕਿ ਜੋ ਮ੍ਰਿਤਕ ਕੁੜੀ ਹੈ, 25 ਸਾਲਾਂ ਉਸ ਦੀ ਉਮਰ ਦੱਸੀ ਜਾ ਰਹੀ ਹੈ ਅਤੇ ਅਨੂ ਉਸ ਦਾ ਨਾਮ ਦੱਸਿਆ ਗਿਆ। ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਨੇ ਜਦੋਂ ਤਫਤੀਸ਼ ਸ਼ੁਰੂ ਕੀਤੀ ਤਾਂ ਇੱਕ ਹੈਰਾਨੀ ਵਾਲੀ ਗੱਲ ਸਾਹਮਣੇ ਆਈ ਹੈ। ਪਹਿਲਾ ਸਵਾਲ ਇਹ ਸੀ ਕਿ ਆਖਰ ਇੱਕ ਘਰ ਦੇ ਵਿੱਚ 25 ਸਾਲਾਂ ਕੁੜੀ ਦਾ ਕਤਲ ਕੀਤਾ ਕਿਸ ਨੇ, ਲਾਸ਼ ਇੰਨੀ ਬੇਰਹਿਮੀ ਦੇ ਨਾਲ ਮਿਲੀ ਕਿਵੇਂ, ਉਸ ਨੂੰ ਮਾਰਿਆ ਕਿਵੇਂ ਗਿਆ, ਇਹ ਸਭ ਸਵਾਲ ਸੀ। ਪਰ ਇਸ ਸਭ ਦੌਰਾਨ ਪੁਲਿਸ ਨੇ ਸ਼ੁਰੂਆਤੀ ਜਾਂਚ ਵਿੱਚ ਇਹ ਅੰਦਾਜ਼ਾ ਲਗਾ ਲਿਆ ਕਿ ਇਸ 25 ਸਾਲਾਂ ਕੁੜੀ ਦੀ ਮਾਂ ਦੇ ਕਿਸੇ ਇੱਕ ਨਜ਼ਦੀਕੀ ਬੰਦੇ ਦੇ ਨਾਲ ਹੀ ਨਜਾਇਜ਼ ਸਬੰਧ ਸਨ ਅਤੇ ਉਸੇ ਬੰਦੇ ਦੇ ਉੱਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸਨੇ 25 ਸਾਲਾਂ ਕੁੜੀ ਦਾ ਕਤਲ ਕਰ ਦਿੱਤਾ ਹੈ। ਇੱਕ 25 ਸਾਲਾਂ ਕੁੜੀ ਜਦੋਂ ਘਰ ਵਿੱਚ ਇਕੱਲੀ ਸੀ ਤਾਂ ਉਸੇ ਦੌਰਾਨ ਉਹ ਬੰਦਾ ਘਰ ਵਿੱਚ ਆਉਂਦਾ ਹੈ ਅਤੇ ਉਸ ਕੁੜੀ ਦਾ ਕਤਲ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਉਸ ਵਿਅਕਤੀ ਵੱਲੋਂ ਘਰ ਦੇ ਵਿੱਚ ਕਤਲ ਕਰਨ ਤੋਂ ਬਾਅਦ ਘਰ ਦੇ ਵਿੱਚ ਪਰਦੇ ਵੀ ਇਸ ਤਰੀਕੇ ਨਾਲ ਟਿਕਾਏ ਕਿ ਲੋਕਾਂ ਨੂੰ ਬਾਹਰੋਂ ਅੰਦਰ ਕੁਝ ਵੀ ਨਜ਼ਰ ਨਾ ਆਵੇ। ਜਦੋਂ ਲੋਕਾਂ ਨੇ ਕੂਕਾਂ ਦੀ ਆਵਾਜ਼ ਸੁਣੀ ਤਾਂ ਲੋਕਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ। ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ। ਉਹਨਾਂ ਵੱਲੋਂ ਇਲਾਕੇ ਦੇ ਲੋਕਾਂ ਨਾਲ ਮਿਲ ਕੇ ਇਸ ਘਰ ਦਾ ਜਿੰਦਰਾ ਤੋੜਿਆ ਗਿਆ ਅਤੇ ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਅੰਦਰ 25 ਸਾਲਾਂ ਕੁੜੀ ਦੀ ਲਾਸ਼ ਪਈ ਸੀ। ਪੁਲਿਸ ਨੇ ਉਸ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ 25 ਸਾਲਾਂ ਕੁੜੀ ਦੀ ਲਾਸ਼ ਮਿਲਣ ਨਾਲ ਕਈ ਸਵਾਲ ਖੜੇ ਹੋਏ ਨੇ। ਹੈਰਾਨੀ ਵੀ ਹੁੰਦੀ ਹੈ ਕਿ ਜੇਕਰ ਮ੍ਰਿਤਕ ਦੀ ਉਮਰ 25 ਸਾਲ ਹੈ ਤਾਂ ਉਸ ਦੀ ਮਾਂ ਦੀ ਉਮਰ ਕਿੰਨੀ ਹੋਵੇਗੀ ਅਤੇ ਉਸ ਦੇ ਉੱਤੇ ਇਹ ਕਿਹਾ ਜਾ ਰਿਹਾ ਕਿ ਉਸ ਦੇ ਕਿਸੇ ਵਿਅਕਤੀ ਦੇ ਨਾਲ ਜੋ ਨਜ਼ਦੀਕੀ ਇਲਾਕੇ ਦਾ ਹੀ ਰਹਿਣ ਵਾਲਾ ਹੈ, ਉਸ ਦੇ ਨਾਲ ਨਜਾਇਜ਼ ਸਬੰਧ ਸਨ ਅਤੇ ਉਸੇ ਵਿਅਕਤੀ ਵੱਲੋਂ ਘਰ ਦੇ ਅੰਦਰ ਵੜ ਕੇ ਇਸ 25 ਸਾਲਾਂ ਕੁੜੀ ਦਾ ਕਤਲ ਕਰ ਦਿੱਤਾ ਗਿਆ। ਇਹ ਘਟਨਾ ਨਾਭਾ ਦੀ ਹੈ, ਨਾਭਾ ਦੀ ਵਿਕਾਸ ਕਲੋਨੀ ਦੀ ਦੱਸੀ ਜਾ ਰਹੀ ਹੈ ਅਤੇ ਮੌਕੇ ਤੇ ਜੋ ਮੌਜੂਦ ਨੇ ਲੋਕ, ਜਿਨ੍ਹਾਂ ਵੱਲੋਂ ਇਸ ਸਾਰੀ ਘਟਨਾ ਦੇ ਵਿੱਚ ਪਹਿਲਾਂ ਪੁਲਿਸ ਨੂੰ ਇਤਲਾਹ ਦਿੱਤੀ, ਉਹਨਾਂ ਦਾ ਬਿਆਨ ਵੀ ਸੁਣਦੇ ਹਾਂ ਅਤੇ ਪੁਲਿਸ ਇਸ ਮਾਮਲੇ 'ਚ ਕੀ ਕਹਿੰਦੀ ਹੈ ਉਹ ਵੀ।
ਤੇ ਇੱਥੇ ਲੜਕੀ ਦਾ ਮਰਡਰ ਹੋਇਆ, ਕੀ ਕਾਰਨ ਕੁਛ ਪਤਾ ਲੱਗਿਆ, ਕੀ ਨਾਮ ਸੀ, ਕਿੰਨੀ ਕੁ ਉਮਰ ਸੀ?
ਇਹ ਅੰਨੂ ਹੈ ਜੀ ਲੜਕੀ ਦਾ ਨਾਮ, ਡਾਕਟਰ ਆਫ ਸੁਰਜੀਤ ਰਾਮ। ਇਹ 25 ਕੁ ਸਾਲ ਦੀ ਉਮਰ ਸੀਗੀ ਲੜਕੀ ਦੀ ਤੇ ਮਰਡਰ ਦਾ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਇੰਨਾ ਕੁ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀਗਾ ਵੀ ਇਹਦਾ ਮਦਰ ਦਾ ਅਫੇਅਰ ਸੀਗਾ ਉਹਦੇ ਨਾਲ, ਤੇ ਉਸ ਕਰਕੇ ਕੋਈ ਰੰਜਿਸ਼ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਸਾਨੂੰ ਰਾਤ ਜੀ 10 ਕੁ ਵਜੇ ਇੰਟੀਮੇਸ਼ਨ ਮਿਲੀ ਸੀਗੀ ਇਹਦੀ, ਤੇ ਘਟਨਾ ਇਹ ਜੋ ਆਂਢੀਆਂ ਗੁਆਂਢੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ।
ਜਦ
ਮਾਰਿਆ ਕਿਸ ਚੀਜ਼ ਨਾਲ?
ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਕਿਸ ਚੀਜ਼ ਨਾਲ ਮਾਰਿਆ।
ਸੱਟਾਂ ਕਿੱਥੇ ਕਿੱਥੇ ਸੀ?
ਸੱਟਾਂ ਉਹਦੇ ਹੁਣ ਤੱਕ ਫੇਸ ਤੇ ਸੀਗੀਆਂ, ਬਾਕੀ ਹਜੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ।
ਜਦੋਂ ਮਰਡਰ ਹੋਇਆ, ਇਹਦੀ ਜਿਹੜੀ ਮਦਰ ਇੱਥੇ ਸੀ ਜਾਂ ਕਿੱਥੇ ਸੀ?
ਨਹੀਂ, ਮਦਰ ਇੱਥੇ ਘਰੇ ਨਹੀਂ ਸੀਗੀ, ਮਦਰ ਘਰੇ ਨਹੀਂ ਸੀਗੀ। ਉਹ ਪਤਾ ਲੱਗਿਆ ਵੀ 2 ਦਿਨਾਂ ਤੋਂ ਘਰੋਂ ਗਈ ਹੋਈ ਹੈ।
ਜਿਹਨੇ ਮਰਡਰ ਕੀਤਾ ਉਹ ਇੱਕ ਜਣਾ ਜਾਂ ਦੋ ਬੰਦੇ ਨੇ, ਇਹ ਪਤਾ ਲੱਗਿਆ ਕੁਛ?
ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ, ਹਲੇ ਇਹਦਾ ਪਤਾ ਨਹੀਂ ਲੱਗਿਆ।
ਫਰਦਰ ਕੀ ਹੁਣ ਕਾਰਵਾਈ ਹੋਈ?
ਫਰਦਰ ਜੀ ਪਰਚਾ ਦੇ ਕੇ ਕਾਰਵਾਈ ਅਮਲ 'ਚ ਲਿਆ ਰਹੇ ਹਾਂ ਜੀ ਅਗਲੀ ਨੈਕਸਟ।
ਜਾਣਕਾਰੀ ਮੁਤਾਬਕ ਇਸ ਮਾਮਲੇ ਦੇ ਵਿੱਚ ਔਰਤ ਅਣਜਾਣ ਬਣੀ ਹੋਈ ਸੀ, ਪਰ ਪੁਲਿਸ ਨੂੰ ਇਹ ਸਾਰਾ ਸ਼ੱਕ ਹੈ ਕਿ ਇਸ ਔਰਤ ਨੂੰ ਸਭ ਕੁਝ ਪਤਾ ਸੀ ਉਸ ਦੀ ਕੁੜੀ ਦੇ ਕਤਲ ਬਾਰੇ, ਉਹ ਇਸ ਕਤਲ ਦੇ ਵਿੱਚ ਸ਼ਾਮਲ ਹੈ, ਕਿਉਂਕਿ ਪਹਿਲਾਂ ਜਦੋਂ ਕਤਲ ਹੋਣਾ ਸੀ ਉਸ ਤੋਂ ਇੱਕ ਰਾਤ ਪਹਿਲਾਂ ਇਹ ਆਪਣੀ ਦੂਜੀ ਕੁੜੀ ਕੋਲ ਚਲੇ ਜਾਂਦੀ ਹੈ ਅਤੇ ਕਤਲ ਜਦੋਂ ਰਾਤ ਨੂੰ ਹੋ ਜਾਂਦਾ ਹੈ ਤਾਂ ਉਸ ਦੀ ਅਗਲੀ ਸਵੇਰ ਇਹ ਔਰਤ ਵਾਪਸ ਆਪਣੇ ਘਰ ਆਉਂਦੀ ਹੈ ਤੇ ਗੁਆਂਢੀਆਂ ਦੇ ਘਰ ਜਾ ਕੇ ਬੈਠ ਜਾਂਦੀ ਹੈ, ਆਪਣੇ ਘਰ ਵੀ ਨਹੀਂ ਜਾਂਦੀ। ਇਸ ਸਭ ਨੂੰ ਲੈ ਕੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਸ਼ਿਕੰਜਾ ਕੱਸਿਆ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਨਾਮ ਅੰਕਲ?
ਮੇਰਾ ਨਾਮ ਭਾਲਿੰਦਰ ਸਿੰਘ ਹੈ ਜੀ।
ਹਾਂਜੀ ਜੀ, ਜਿਹੜਾ ਤੁਹਾਡਾ ਘਰ ਬਿਲਕੁਲ ਸਾਹਮਣੇ ਆ, ਮਰਡਰ ਹੋਇਆ, ਕੀ ਹੋਇਆ?
ਹਾਂਜੀ। ਇਹਦੀ ਰਾਤ ਲਗਭਗ 7 ਕੁ ਵਜੇ ਸਾਨੂੰ ਇੱਧਰੋਂ ਆਵਾਜ਼ ਆਈ, ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ, ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ, ਆਵਾਜ਼ਾਂ ਬੰਦ ਹੋ ਗਈਆਂ, ਫਿਰ ਕੋਈ ਆਵਾਜ਼ ਨਹੀਂ ਆਈ। ਅਸੀਂ ਇਹ ਲੋਕ ਇੱਧਰੋਂ ਵੀ ਕੀਤਾ ਹੋਇਆ ਇਹਨਾਂ ਨੇ, ਉੱਧਰੋਂ ਵੀ ਉਹ ਐਂਟਰ ਹੋਇਆ ਹੋਇਆ, ਦੂਜੇ ਗੇਟ ਵਿੱਚੋਂ ਐਂਟਰ ਹੋਇਆ ਇਹ।
ਕੌਣ?
ਇਹ ਕੋਈ ਮੁੰਡਾ ਜੀ 40 ਨੰਬਰ ਫਾਟਕ 'ਤੇ ਰਹਿੰਦਾ, ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ।
ਠੀਕ ਹੈ।
ਬਸ ਫਿਰ ਮੈਂ ਵਾਪਸ ਹੋ ਗਿਆ, ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ, ਛੱਡੋ ਪਰਾਂ, ਤੁਸੀਂ ਕਾਹਨੂੰ ਪੰਗਾ 'ਚ ਪੈਣਾ। ਉਸ ਤੋਂ ਬਾਅਦ ਅਸੀਂ ਘਰੇ ਬਹਿ ਗਏ। ਫਿਰ ਮੈਨੂੰ 9 ਕੁ ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਬੁਝੀਆਂ ਨੇ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ। ਫਿਰ ਸਾਨੂੰ ਸ਼ੱਕ ਪੈ ਗਿਆ। ਫਿਰ ਅਸੀਂ ਆਲੇ ਦੁਆਲੇ ਦੇ ਬੰਦੇ ਇਕੱਠੇ ਕੀਤੇ, ਮੈਂ ਇਹਨਾਂ ਕੋਲ ਗਿਆ, ਵਿਸਾਖੀ ਜੀ ਕੋਲ। ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲੇ ਘਰੇ, ਨਹੀਂ ਬੋਲਿਆ। ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ, ਫੋਨ ਲਾਇਆ ਤਾਂ ਫੋਨ 'ਚ ਕਿੱਥੋਂ ਚੱਕੇ, ਫੋਨ ਤਾਂ ਸ਼ਾਇਦ ਉਹ ਚੱਕ ਕੇ ਲੈ ਗਿਆ। ਮਿਲਣ ਤੋਂ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਦੇਖਿਆ, ਨਹੀਂ ਮਿਲਿਆ ਜੀ ਉਹਨੂੰ। ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ, ਚੌਂਕੀ ਫੋਨ ਲਾ ਕੇ ਫਿਰ ਚੌਂਕੀ ਵਾਲੇ ਆ ਗਏ, ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹੇ, ਉਹਨਾਂ ਨੇ ਗੇਟ ਗੂਟ ਖੋਲ੍ਹ ਕੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਉਹ ਮਰਡਰ ਹੋਇਆ ਹੋਇਆ ਸੀ।
ਜਿਹੜੇ
ਮੈਂ ਕੱਲ੍ਹ ਪੁਲਿਸ ਵਾਲੇ ਅੰਦਰ ਵੜੇ ਸੀ, ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਤੁਸੀਂ ਅੰਦਰ ਨਾ ਆਓ। ਅਸੀਂ ਵੀ ਡਰਦੇ ਸੀਗੇ ਵੀ ਕਿਉਂ ਤੁਹਾਨੂੰ। ਫਿਰ ਪੁਲਿਸ ਵਾਲਿਆਂ ਨੇ ਅੰਦਰ ਜਾ ਕੇ ਫਿਰ ਆਹ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਵੜੇ, ਉਹ ਇੱਧਰ ਵੀ ਡਬਲ ਆਇਆ ਸੀ। ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਢੱਕ ਕੇ ਗਿਆ ਸੀਗਾ ਸਾਰਾ ਕੁਛ। ਜਿਹਨੇ ਮਰਡਰ ਕੀਤਾ ਹੈ, ਉਹਨੇ ਇੱਧਰੋਂ ਸਾਰੇ ਪਰਦੇ ਲਾਏ ਤੇ ਵੀ ਤਾਂ ਕਿ ਅਗਲਾ ਬਾਹਰ ਵੀ ਨਾ ਦੇਖ ਲਏ।
ਹੂੰ।
ਸਾਰੀ ਖੂਨ ਨਾਲ ਲੱਥਪੱਥ ਸੀ।
ਖੂਨ ਨਾਲ ਲੱਥਪੱਥ ਜੀ, ਬੁਰਾ ਹਾਲ ਕੀਤਾ, ਚਿਹਰਾ ਤਾਂ ਪਹਿਚਾਣੋਂ ਨਹੀਂ ਆ ਰਿਹਾ ਉਹਦਾ।
ਤੇ ਕੁੜੀ ਦਾ ਨਾਮ ਕੀ ਹੈ, ਕਿੰਨੇ ਕੁ ਸਾਲ ਦੀ ਹੈ?
ਅੰਨੂ ਅੰਨੂ ਜੀ, ਇਹ ਲਗਭਗ 30-32 ਸਾਲ ਦੀ ਹੋਈ।
ਅੱਛਾ ਜੀ, ਕਾਰਨ ਕੀ ਮੰਨਦੇ ਹੋ ਤੁਸੀਂ ਇਹਦੇ ਪਿੱਛੇ ਦਾ?
ਹਾਂਜੀ। ਕਾਰਨ ਤਾਂ ਇਹਨਾਂ ਦੇ ਨਾ ਘਰ ਦਾ ਸੌਦਾ ਸੁੌਦਾ ਚੱਲ ਰਿਹਾ ਸੀ, ਕੁੜੀ ਵੇਚਣ ਨਹੀਂ ਦੇ ਰਹੀ ਸੀ ਵੀ ਮੈਂ ਨਹੀਂ ਵੇਚਣ ਦੇਣਾ, ਮੈਂ ਕਿੱਥੇ ਜਾਊਂ।
ਹੂੰ।
ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ ਚਾਰ ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਤੇ ਕੁੜੀ ਕਹਿੰਦੀ ਕਿ ਮੈਂ ਵੇਚਣ ਨਹੀਂ ਦੇਣਾ, ਮਾਂ ਵੇਚਣ ਦੇ ਚੱਕਰ 'ਚ ਸੀਗੀ।
ਪਤੀ ਹੈ ਨਹੀਂ ਮਤਲਬ ਇਹਦਾ?
ਮਾਂ, ਹਾਂਜੀ, ਡੈਥ ਹੋ ਗਈ ਸੀ, ਪਹਿਲਾਂ ਹੀ ਡੈਥ ਹੋ ਗਈ ਸੀ।
ਡੈਥ ਹੋ ਗਈ।
ਮਾਂ ਵੇਚਣ ਦੇ ਚੱਕਰ 'ਚ ਸੀ, ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ, ਬਸ ਆਹ ਚੱਕਰ।
ਤੇ ਜਿਹੜੀ ਲੜਕੀ ਦੀ ਮਰਡਰ ਹੋਇਆ, ਉਹ ਕੀ ਕੰਮ?
ਇਹ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀਗੀ ਪ੍ਰਾਈਵੇਟ ਜੌਬ।
ਤੇ ਮਦਰ ਕੀ ਕੰਮ ਕਰਦੇ ਸੀ?
ਮਤਲਬ ਘਰੇ ਹੀ ਘਰ ਦੇ ਸਾਹਮਣੇ ਮਰਡਰ ਹੋ ਜਾਏ, ਨੀਂਦ ਹੀ ਨਹੀਂ ਆਈ ਰਾਤ। ਉਹ ਡੱਬੀ ਅੰਦਰ ਮਿਰਚਾਂ ਵਾਲੀ ਡੁੱਲੀ ਹੋਈ ਹੈ, ਉਹ ਤੋਂ ਸਾਨੂੰ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਿਰਚ, ਬਾਕੀ ਤਾਂ ਹੁਣ ਪੋਸਟਮਾਰਟਮ 'ਚ ਪਤਾ ਲੱਗੂ ਵੀ ਅੱਖਾਂ 'ਚ ਮਿਰਚਾਂ ਪਈਆਂ ਨਹੀਂ ਪਈਆਂ। ਮਿਰਚਾਂ ਵਾਲੀ ਡੱਬੀ ਡੁੱਲੀ ਹੋਈ, ਇੱਕ ਉਹ ਘੋਟਣਾ ਚਟਣੀ ਰਗੜਨ ਵਾਲਾ ਉਹ ਟੁੱਟਿਆ ਹੋਇਆ, ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸੱਚ, ਤਾਂ ਹੀ ਉਹਦੀ ਆਵਾਜ਼ ਨਹੀਂ ਆਈ ਫਿਰ। ਔਰ ਫਿਰ ਉਹ ਮਾਰੀ ਉਹਨੇ ਇਸ ਕਮਰੇ 'ਚ, ਇੱਥੋਂ ਖਿੱਚ ਕੇ ਲੈ ਕੇ ਗਏ, ਖੂਨ ਦੇ ਐਂ ਪੂਰੇ ਧੱਬੇ ਬਣੇ ਨੇ, ਖਿੱਚ ਕੇ ਲਿਜਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ, ਉਹਦੇ ਵਿੱਚ ਲੈ ਕੇ ਗਿਆ, ਉੱਥੋਂ ਆਵਾਜ਼ ਨਹੀਂ ਆਉਂਦੀ ਫਿਰ। ਉਦੋਂ ਬਾਅਦ ਤਾਂ ਫਿਰ ਆਵਾਜ਼ ਵੀ ਨਹੀਂ ਆਈ ਕੁਛ ਵੀ, ਕਿਉਂਕਿ ਉਹ ਕਮਰਾ ਨਾ ਇੰਨਾ ਨੀਵਾਂ, 4-5 ਫੁੱਟ ਨੀਵਾਂ, ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੁੱਟੀ ਤੇ ਕਿੱਥੋਂ ਆਵਾਜ਼ ਆਉਣੀ ਸੀਗੀ ਫਿਰ? ਤਾਂ ਉਹਨੇ ਸ਼ਾਇਦ ਉੱਥੋਂ ਹੀ ਮਾਰ ਮੁਰ ਕੇ ਉਦੋਂ ਬਾਅਦ ਫਿਰ ਉੱਧਰਲਾ ਲੋਕ ਲਾ ਕੇ ਗਿਆ, ਜਿੰਦਾ ਲਾ ਕੇ ਗਿਆ। ਉਹ ਤੋਂ ਸ਼ੱਕ ਹੁੰਦਾ ਹੈ ਵੀ ਜਦੋਂ ਚਾਬੀ ਉਹਦੇ ਕੋਲ ਹੈ, ਉਹ ਚਾਬੀ ਉਹਦੇ ਕੋਲ ਕਿੱਥੋਂ ਆ ਗਈ ਇਹਨਾਂ ਦੇ ਘਰ, ਹੈ ਨਾ ਜੀ? ਉਹ ਬੰਦਾ ਇਹਨਾਂ ਦਾ ਗੈਂਗਸਟਰ।
ਮੇਰਾ ਨਾਂ ਰੀਨਾ।
ਇਹ ਕੀ ਹੋਇਆ ਸੀ?
ਕੱਲਾ ਹੀ ਆ ਰੋਣਾ, ਕੁਛ ਹੀ ਨਹੀਂ ਹੋਇਆ। ਉਹ ਵੀ ਕੰਪਿਊਟਰ ਤੇ ਲੱਗੀ ਹੋਈ ਹੈ ਕੁੜੀ, ਸਵੇਰੇ 10 ਵਜੇ ਹੋ ਜਾਂਦੇ ਆ, ਮੈਂ 9 ਵਜੇ ਵਗ ਜਾਂਦੀ ਹਾਂ।
ਅੱਛਾ।
ਤੁਸੀਂ ਕੀ ਕੰਮ ਕਰਦੇ?
ਮੈਂ ਉਹ ਡਿਸਪੋਜ਼ਲ ਦੇ ਵਿੱਚ ਦੇ ਜਿਹੜੇ ਜਨਮ ਦਿਨ ਤੇ ਉਹਦੇ ਗੁਪਤਾ ਜੀ ਦੇ ਲੱਗੀ ਹੋਈ ਹੈ।
ਅੱਛਾ।
ਅੱਛਾ।
ਅੱਛਾ, ਫਿਰ ਤੁਸੀਂ
25 ਰੁਪਏ ਘੰਟੇ ਤੇ।
ਕਿੰਨੇ ਵਜੇ ਆਏ ਇੱਥੇ, ਤੁਹਾਨੂੰ ਕਦੋਂ ਪਤਾ ਲੱਗਾ?
ਮੈਂ ਤਾਂ 5 ਵਜੇ ਉਧਰ ਕੁੜੀ ਕੰਨੀ ਵਗ ਗਈ, ਲੋਰਾ ਰਹਿੰਦੀ ਹੈ ਹੁਸ਼ਿਆਰਪੁਰ ਤੋਂ ਆਈ ਹੋਈ ਆ ਉਹ।
ਅੱਛਾ। ਅੱਛਾ।
ਦੋ ਮੁੰਡੇ ਆ ਉਹਦੇ ਕੋਲ।
ਅੱਛਾ।
ਹਾਏ, ਫਿਰ ਮੈਂ ਹੁਣ ਮੈਂ ਕਿਹਾ 8 ਵੱਜ ਗਏ, ਮੈਂ ਜਾਵਾਂ, ਮੈਂ 9 ਵਜੇ ਜਾਣਾ ਹੋਊ। ਮੈਂ ਸਰਫ ਲਿਆ ਆਹ ਮੇਰੇ ਹੱਥ 'ਚ ਹੈ ਸਰਫ।
ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ, ਮੈਂ ਰਸ ਖਾ ਕੇ ਚਲੀ ਜਾਊਂਗੀ, ਕੱਪੜੇ ਧੋ ਜਾਊਂਗੀ, ਨਾਲੇ ਨਹਾ ਲੂੰਗੀ।
ਕੱਲ ਕੀ ਗੱਲ ਹੋਈ ਹੈ?
ਇਹ ਕੁਛ ਹੀ ਨਹੀਂ, ਕਹਿੰਦੀ ਮੰਮੀ ਤੁਸੀਂ ਵਗ ਜਿਓ, ਕਹਿੰਦੀ ਮੈਂ ਤਾਂ ਚਾਬੀ, ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਅਲੱਗ ਅਲੱਗ ਹੈ। ਹੈਂ, ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ, ਉਹ ਅਸੀਂ ਚਾਬੀ ਇੱਟ ਥੱਲੇ ਰੱਖ ਜਾਂਦੇ ਹੁੰਦੇ ਸੀ। ਫਿਰ ਕਹਿੰਦੀ ਨਹੀਂ ਮੰਮੀ, ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ, ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾ ਲੈ ਜੇ ਚਾਬੀ।
ਤੁਸੀਂ ਕੀ ਆ ਕੇ ਦੇਖਿਆ? ਤੁਸੀਂ ਕੀ ਦੇਖਿਆ?
ਮੈਂ ਬੇਟਾ ਹੁਣ ਆਈ ਹਾਂ, ਮੈਂ ਹੁਣ ਆਈ ਹਾਂ।
ਅੱਛਾ, ਤੁਸੀਂ ਹੁਣ।
ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ, ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ?
ਨਾ, ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ, ਨਾ ਸਾਨੂੰ ਕਿਸੇ ਨਾਲ ਸ਼ੱਕ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਸੀ।
ਰਾਤ ਹੈ ਨਹੀਂ ਸੀ ਜਦੋਂ ਹੋਇਆ ਵਾਕਿਆ?
ਨਾ, ਮੈਂ ਹੈ ਨਹੀਂ ਸੀ ਬੇਟਾ, ਨਹੀਂ ਤਾਂ ਅਸੀਂ ਤਾਂ ਇਕੱਠੇ ਹੀ ਸੌਂਦੇ ਹਾਂ। ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ। ਕਿਉਂ ਮੈਂ ਇੰਨੇ ਦੁੱਖ ਕੱਟਦੀ ਹਾਂ? ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ BRC ਬੱਸ ਨਾਲ ਐਕਸੀਡੈਂਟ ਹੋ ਕੇ 22 ਚ ਮਰ ਗਿਆ। ਉਦੋਂ ਉਹਦੀ 5 ਦਿਨਾਂ ਦੀ ਕੁੜੀ ਸੀ। ਕੀ ਪੁੱਛਣਾ ਪੁੱਤ, ਅਸੀਂ ਤਾਂ ਇੰਨੇ ਦੁਖੀ ਹਾਂ, ਅਸੀਂ ਪਹਿਲਾਂ ਵਾਲੀ ਵੀ ਨਹੀਂ ਅਸੀਂ ਮੌਤ ਨੂੰ ਭੁੱਲ ਸਕੇ, ਇਹਨੂੰ ਕਿਵੇਂ ਭੁੱਲੂੰਗੀ ਮੈਂ?
ਇੱਕ ਘਰ ਦੇ ਦਰਵਾਜ਼ੇ ਤੋੜੇ ਗਏ ਤੇ ਅੰਦਰ ਦੇਖਿਆ ਕਿ 25 ਸਾਲਾਂ ਕੁੜੀ ਦੀ ਲਾਸ਼ ਲਹੂ ਨਾਲ ਲਿਬੜੀ ਹੋਈ ਜ਼ਮੀਨ ਤੇ ਪਈ ਹੈ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਇਸ ਘਰ ਦੇ ਵਿੱਚ ਕੋਈ ਕਾਂਡ ਵਾਪਰਿਆ, ਉਹਨਾਂ ਵੱਲੋਂ ਪੁਲਿਸ ਨੂੰ ਉਸੇ ਵੇਲੇ ਇਤਲਾਹ ਦੇ ਦਿੱਤੀ ਗਈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਦਰਵਾਜ਼ਾ ਤੋੜ ਕੇ ਘਰ ਦੇ ਅੰਦਰ ਉਹ ਦਾਖਲ ਹੋਏ ਅਤੇ ਉਸ ਤੋਂ ਬਾਅਦ ਇਹ ਪਤਾ ਲੱਗਿਆ ਹੈ ਕਿ ਜੋ ਮ੍ਰਿਤਕ ਕੁੜੀ ਹੈ, 25 ਸਾਲ ਉਸ ਦੀ ਉਮਰ ਦੱਸੀ ਜਾ ਰਹੀ ਹੈ ਅਤੇ ਅਨੂ ਉਸ ਦਾ ਨਾਮ ਦੱਸਿਆ ਗਿਆ। ਇਸ ਸਾਰੇ ਮਾਮਲੇ ਦੇ ਵਿੱਚ ਪੁਲਿਸ ਨੇ ਜਦੋਂ ਤਫਤੀਸ਼ ਸ਼ੁਰੂ ਕੀਤੀ ਤਾਂ ਇੱਕ ਹੈਰਾਨੀ ਵਾਲੀ ਗੱਲ ਸਾਹਮਣੇ ਆਈ ਹੈ। ਪਹਿਲਾ ਸਵਾਲ ਇਹ ਸੀ ਕਿ ਆਖਰ ਇੱਕ ਘਰ ਦੇ ਵਿੱਚ 25 ਸਾਲਾ ਕੁੜੀ ਦਾ ਕਤਲ ਕੀਤਾ ਕਿਸ ਨੇ, ਲਾਸ਼ ਇੰਨੀ ਬੇਰਹਿਮੀ ਦੇ ਨਾਲ ਮਿਲੀ ਕਿਵੇਂ, ਉਸ ਨੂੰ ਮਾਰਿਆ ਕਿਵੇਂ ਗਿਆ, ਇਹ ਸਭ ਸਵਾਲ ਸੀ। ਪਰ ਇਸ ਸਭ ਦੌਰਾਨ ਪੁਲਿਸ ਨੇ ਸ਼ੁਰੂਆਤੀ ਜਾਂਚ ਵਿੱਚ ਇਹ ਅੰਦਾਜ਼ਾ ਲਗਾ ਲਿਆ ਕਿ ਇਸ 25 ਸਾਲਾ ਕੁੜੀ ਦੀ ਮਾਂ ਦੇ ਕਿਸੇ ਇੱਕ ਨਜ਼ਦੀਕੀ ਬੰਦੇ ਦੇ ਨਾਲ ਹੀ ਨਜਾਇਜ਼ ਸਬੰਧ ਸਨ ਅਤੇ ਉਸੇ ਬੰਦੇ ਦੇ ਉੱਤੇ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਸਨੇ 25 ਸਾਲਾ ਕੁੜੀ ਦਾ ਕਤਲ ਕਰ ਦਿੱਤਾ ਹੈ। ਇੱਕ 25 ਸਾਲਾ ਕੁੜੀ ਜਦੋਂ ਘਰ ਵਿੱਚ ਇਕੱਲੀ ਸੀ ਤਾਂ ਉਸੇ ਦੌਰਾਨ ਉਹ ਬੰਦਾ ਘਰ ਵਿੱਚ ਆਉਂਦਾ ਹੈ ਅਤੇ ਉਸ ਕੁੜੀ ਦਾ ਕਤਲ ਕਰਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਉਸ